ਜ਼ਿੰਦਗੀ ਦੇ ਵਿੱਚ ਤੁਸੀਂ ਚਾਹੇ ਕਿੰਨਾ ਵੀ ਕਿਸੇ ਦਾ ਕਰ ਲਓ, ਪਰ ਅੱਗੋਂ ਮਿਲਣੀ ਤੁਹਾਨੂੰ ਫਿੱਟੇ ਮੂੰਹ ਆ। ਇਹ ਇੱਕ ਅਟੱਲ ਸੱਚਾਈ ਆ, ਕੌੜਾ ਸੱਚ ਆ ਜ਼ਿੰਦਗੀ ਦਾ। ਕਈ ਵਾਰ ਤਾਂ ਮਨ ਇੱਦਾਂ ਕਰਦਾ ਹੁੰਦਾ ਵੀ ਕਿਸੇ ਦੀ ਮਦਦ ਕਰੋ ਹੀ ਨਾ। ਕਿਉਂ? ਕਿਸੇ ਨੂੰ ਦੱਸੋਗੇ ਅੱਗੇ ਖੂਹ ਆ ਤਾਂ ਉਹਨੇ ਕਹਿਣਾ ਤੈਨੂੰ ਜ਼ਿਆਦਾ ਪਤਾ, ਤੇ ਜਿਹੜਾ ਡਿੱਗਦਾ ਉਹਨੂੰ ਡਿੱਗਣ ਦਿਓ, ਡਿੱਗਣ ਤੋਂ ਬਾਅਦ ਪੁੱਛ ਲਓ। ਸੋ ਬਹੁਤ ਸਾਰੇ ਇੱਦਾਂ ਦੇ ਆਪਣੇ ਰਿਸ਼ਤਿਆਂ ਦੀ ਗੱਲ ਕਰਦੀ ਹਾਂ ਮੈਂ, ਜਿਹੜੇ ਸਮਾਜਿਕ ਕੰਮ ਆ ਉਹ ਤਾਂ ਵੱਖਰੀ ਗੱਲ ਆ, ਪਰ ਰਿਸ਼ਤਿਆਂ ਦੇ ਵਿੱਚ ਇੰਨੀਆਂ ਕੁ ਜ਼ਿਆਦਾ ਕੜਵਾਟਾਂ ਆ ਗਈਆਂ, ਅਸੀਂ ਆਪਣਿਆਂ ਨਾਲੋਂ ਦੂਜਿਆਂ 'ਤੇ ਯਕੀਨ ਕਰਨ ਲੱਗ ਗਏ ਹਾਂ, ਦੂਜਿਆਂ ਨੂੰ ਐਵੇਂ ਜ਼ਿਆਦਾ ਦੇਣ ਲੱਗ ਗਏ ਹਾਂ। ਕਿਸੇ ਦੀ ਧੀ ਭੈਣ ਹੋਵੇ, ਉਹਨੂੰ ਅਸੀਂ ਕਹਿੰਦੇ ਵਿਚਾਰੀ ਦੇ ਭਰਾ ਨਹੀਂ ਹੈਗਾ, ਵਿਚਾਰੀ ਦਾ ਮਾਂ ਬਾਪ ਨਹੀਂ ਹੈਗਾ। ਪਰ ਕੀ ਅਸੀਂ ਕਦੇ ਆਪਦੇ ਘਰੇ ਝਾਤ ਮਾਰੀ ਹੈ? ਜਿਹੜੀਆਂ ਤੁਹਾਡੇ ਘਰੇ ਤੁਹਾਡੀਆਂ ਵਿਚਾਰੀਆਂ ਆਉਂਦੀਆਂ ਹੈ ਤਾਂ ਉਹ ਵੀ ਉਸ ਘਰ ਦੀਆਂ ਧੀਆਂ। ਉਹਨਾਂ ਲਈ ਤੁਹਾਡਾ ਰੁੱਖ ਹੋਰ ਤੇ ਬੇਗਾਨੀਆਂ ਲਈ ਹੋਰ ਕਿਉਂ ਹੁੰਦਾ? ਸਮਝ ਨਹੀਂ ਆਉਂਦੀ। ਜੇ ਤੁਹਾਨੂੰ ਸਮਝ ਹੋਈ ਤਾਂ ਤੁਸੀਂ ਜ਼ਰੂਰ ਕਮੈਂਟਾਂ 'ਚ ਦੱਸਿਆ ਜੇ, ਕਿਉਂਕਿ ਇਹ ਚੀਜ਼ਾਂ ਨੂੰ ਬਹੁਤ ਨੇੜੇ ਤੋਂ ਫੇਸ ਕੀਤਾ, ਬੜੇ ਨੇੜੇ ਤੋਂ ਜਾਣਿਆ। ਕਈ ਵਾਰ ਤਾਂ ਮਨ ਇੱਦਾਂ ਕਰਦਾ ਹੁੰਦਾ, ਛੱਡ ਮਣਾ, ਕੀ ਲੈਣਾ ਦੁਨੀਆਂਦਾਰੀ ਤੋਂ, ਜਿਵੇਂ ਚੱਲਦੀ ਆ ਚੱਲੀ ਜਾਣ ਦਿਓ, ਜਿੰਨਾ ਕੁ ਕੋਈ ਵਰਤਦਾ ਓਨਾ ਕੁ ਵਰਤ ਲਓ। ਪਰ ਹੈਰਾਨ ਹੋਵੋਗੇ ਤੁਸੀਂ, ਮੈਨੂੰ ਹਾਸਾ ਆਉਂਦਾ ਕਿ ਅਸੀਂ ਕਿੰਨੇ ਪਾਗਲ ਆ, ਹਨਾ? ਬਹੁਤ ਵੱਡੇ, ਮੈਂ ਆਪਣੇ ਆਪ ਨੂੰ ਕਹਿ ਰਹੀ ਹਾਂ, ਕਿਉਂਕਿ ਜਦੋਂ ਲੋੜ ਹੁੰਦੀ ਆ ਉਦੋਂ ਰਿਸ਼ਤੇ ਵਰਤਦੇ ਆ, ਜਦੋਂ ਲੋੜ ਨਿਕਲ ਜਾਂਦੀ ਆ, ਗਰਜ ਨਿਕਲ ਜਾਂਦੀ ਆ, ਉਦੋਂ ਰਿਸ਼ਤੇ ਤੁਹਾਨੂੰ ਛੱਡ ਜਾਂਦੇ ਆ। ਤੇ ਅਸੀਂ ਫਿਰ ਵੀ ਕਹਿੰਦੇ ਆ ਨਹੀਂ ਉਹ ਸਾਡੇ ਆ। ਸਹੀ ਮਾਇਨਿਆਂ 'ਚ ਤਾਂ ਪ੍ਰਮਾਤਮਾ ਨੇ।